ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ 'ਚ ਕੀ ਬੋਲ ਰਿਹਾ ਕਿ ਚਿੱਟਾ ਆਈ ਜਾਵੇ, Bikram Majithia ਬਕਾਈ ਜਾਵੇ।
ਇਹ ਅੱਜ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ, ਜਿਹੜਾ ਕਿ ਸਾਫ਼ ਦਿਖਦਾ ਕਿ
ਕੀ ਕਹਿ ਰਿਹਾਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ 'ਚ ਆਈ ਜਾਵੇ, Bikram Majithia ਬਕਾਈ ਜਾਵੇ।
ਤੇ ਉਹਨੂੰ ਆਵਾਜ਼।
ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਦਾ ਐਮਐਲਏ, ਕੈਬਨਿਟ ਦਾ ਮਿਨਿਸਟਰ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ, ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ, ਕਦੇ ਕਹਿੰਦਾ ਮੈਂ ਬੱਕਰੀ ਵੀ ਚੋ ਲੈਣਾ, ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਿਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ। ਆ ਉਹਦਾ ਕਰੈਕਟਰ ਸੁਣ ਲਿਓ ਹੁਣ ਧਿਆਨ ਦੇ ਨਾਲ, ਮੈਂ ਲਾਉਂਗਾ ਵੀਡੀਓ, ਉਸ ਤੋਂ ਬਾਅਦ ਐਕਸਪਲੇਨ ਵੀ ਕਰੂੰਗਾ।
Bikram Majithia ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ Bikram Majithia ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਇਸ ਕਰਤੂਤ ਦੇ ਐਸੈਟ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ ਹੈ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ।
ਤੁਸੀਂ ਸੁਣ ਲਿਆ, ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ, ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸਹੁੰ ਚੁੱਕੀ, ਐਮਐਲਏ ਦੀ ਸਹੁੰ 'ਚ ਕਿਹਾ ਕਿ ਮੈਂ ਕਦੇ ਵੀ ਝੂਠ ਨਹੀਂ ਬੋਲੂੰਗਾ, ਕਦੇ ਵੀ ਪੰਜਾਬ ਨੂੰ ਗੁੰਮਰਾਹ ਨਹੀਂ ਕਰੂੰਗਾ, ਕਦੇ ਵੀ ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਹੀਂ ਕਰੂੰਗਾ। ਜੋ ਸੰਵਿਧਾਨ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ, ਉਸ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ, ਉਸ ਸੰਵਿਧਾਨ ਦੀ ਟਰੂ ਸਪਿਰਿਟ ਦੇ ਤਹਿਤ ਕੰਮ ਕਰੂੰਗਾ, ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ, ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ। ਇਹ ਜਦੋਂ ਸਹੁੰ ਚੁਕਾਈ ਜਾਂਦੀ ਆ, ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹੁੰਦੇ ਨੇਗੇ। ਔਰ ਉਸ ਤੋਂ ਬਾਅਦ ਬਤੌਰ ਉਹਨਾਂ ਨੇ ਮੁੱਖ ਮੰਤਰੀ, ਬਤੌਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਮੈਂ ਸਮਝਦਾ 111 ਦਿਨ ਪੰਜਾਬ 'ਚ ਕੰਮ ਕੀਤਾ। ਉਹਨਾਂ 111 ਦਿਨਾਂ ਦੀ ਜਦੋਂ ਸਹੁੰ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰੂੰਗਾ। ਹੁਣ ਕੀ ਕਹਿ ਰਹੇ ਨੇ ਆ ਵੀਡੀਓ 'ਚ, ਕੀ ਕਹਿ ਰਹੇ ਨੇਗੇ? ਮੈਂ ਵੀਡੀਓ ਦੁਬਾਰਾ ਪਲੇ ਕਰ ਦੇਣਾ ਜੇ ਤੁਹਾਨੂੰ ਨਹੀਂ ਸਮਝ ਆਈ। ਕੀ ਕਹਿ ਰਹੇ ਨੇਗੇ ਵਿਧਾਨ ਸਭਾ ਦੇ ਪਹਿਲਾਂ ਪ੍ਰੈਸ ਦੇ ਜ਼ਰੀਏ ANI ਦੇ ਹੀ ਲੋਗੋ ਆ।
Bikram Majithia ਜਿਸ ਨੇ ਪੰਜਾਬ ਫੈਲਾਏ ਹੈ, ਚਾਹੇ ਉਹ ਬਿਕਰਮ ਮਜੀਠੀਆ, ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਚਾਹੇ ਉਹ ਬਿਕਰਮ ਮਜੀਠੀਆ। ਆ ਦੇਖੋ, ਦੇਖੋ, ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ 'ਚ ਕੀ ਬੋਲ ਰਿਹਾ ਕਿ ਚਿੱਟਾ ਆਈ ਜਾਵੇ, ਬਿਕਰਮ ਮਜੀਠੀਆ ਬਕਾਈ ਜਾਵੇ।
ਕੀਤੀ ਗਈ ਹੈ, ਇਹ ਅੱਜ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਜਿਹੜਾ ਆਪ ਦਿੰਦਾ
ਕੀ ਕਹਿ ਰਿਹਾਗਾ ਚਰਨਜੀਤ ਸਿੰਘ ਚੰਨੀ? ਕਿ ਚਿੱਟਾ ਪੰਜਾਬ ਚ ਆਈ ਜਾਵੇ, ਬਿਕਰਮ ਮਜੀਠੀਆ ਬਕਾਈ ਜਾਵੇ।
ਤੇ ਉਹਨੂੰ ਆਵਾਜ਼।
ਇਹ ਗੱਲ ਕੌਣ ਕਹਿ ਰਿਹਾਗਾ? ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇਗੇ।